ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਲ ਅਵਸਥਾ ਵਿੱਚ ਬਹੁਤ ਸਾਰੇ ਮਸੰਦਾਂ ਦੀ ਪਰਖ ਕੀਤੀ ਸੀ, ਕਿਉਂਕਿ ਮਾਤਾ ਗੁਜਰੀ ਜੀ ਮਸੰਦਾਂ ਨੂੰ ਬਹੁਤ ਆਦਰ ਤੇ ਸਤਿਕਾਰ ਦਿੰਦੇ ਸਨ ਅਤੇ ਬਹੁਤ ਇਮਾਨਦਾਰ ਸਮਝਦੇ ਸਨ। ਉਸ ਵੇਲੇ ਗੁਰੂ ਗੋਬਿੰਦ ਰਾਏ ਜੀ ਕਹਿੰਦੇ ਸਨ ਕਿ ਮਾਤਾ ਜੀ, ਇਹ ਮਸੰਦ ਭਰੋਸੇ ਦੇ ਲਾਇਕ ਨਹੀਂ ਹਨ, ਅਤੇ ਇਸ ਗੱਲ ਤੋਂ ਬਾਅਦ ਗੁਰੂ ਗੋਬਿੰਦ ਰਾਏ ਜੀ ਨੇ ਉਹਨਾਂ ਦੀ ਪ੍ਰੀਖਿਆ ਲਈ। ਇਹ ਵੀਡੀਓ ਉਹਨਾਂ ਵਾਸਤੇ ਵੀ ਹੈ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕਿ ਮਸੰਦ ਕੌਣ ਸਨ ਅਤੇ ਕੀ ਕੰਮ ਕਰਦੇ ਸਨ। ਗੁਰੂ ਪਿਆਰਿਓ, ਮਸੰਦ ਉਹ ਹੁੰਦੇ ਸਨ ਜੋ ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਗੁਰੂ ਕੇ ਲੰਗਰਾਂ ਵਾਸਤੇ ਕਾਰ ਭੇਟਾ, ਦਾਣਾ ਫੱਕਾ ਆਦਿ ਇਕੱਠਾ ਕਰਿਆ ਕਰਦੇ ਸਨ। ਇੱਕ ਵਾਰ ਮਸੰਦਾਂ ਦੀ ਇਮਾਨਦਾਰੀ ਪਰਖਣ ਵਾਸਤੇ ਗੁਰੂ ਜੀ ਨੇ ਇੱਕ ਪਾਲਕੀ ਬਣਵਾਈ ਅਤੇ ਗੁਰੂ ਜੀ ਨੇ ਕਿਹਾ, ਮਾਤਾ ਜੀ, ਹੁਣ ਇਹਨਾਂ ਦੀ ਇਮਾਨਦਾਰੀ ਪਰਖਾਂਗੇ ਕਿ ਇਹ ਮਸੰਦ ਕਿੰਨੇ ਕੁ ਇਮਾਨਦਾਰ ਹਨ। ਸਾਹਿਬਜ਼ਾਦੇ ਜੀ ਦੀ ਇਹ ਗੱਲ ਸੁਣ ਕੇ ਮਾਤਾ ਜੀ ਨੇ ਆਖਿਆ, ਬੇਟਾ ਜੀ, ਮਸੰਦ ਬੜੇ ਇਮਾਨਦਾਰ ਹੁੰਦੇ ਹਨ, ਕਾਰ ਭੇਟ ਵਿੱਚ ਕੋਈ ਬੇਈਮਾਨੀ ਨਹੀਂ ਕਰਦੇ। ਤਦ ਗੁਰੂ ਜੀ ਨੇ ਮਸੰਦਾਂ ਦੀ ਬੇਈਮਾਨੀ ਮਾਤਾ ਜੀ ਨੂੰ ਦੱਸਣ ਵਾਸਤੇ ਢਾਕੇ ਦੇ ਇੱਕ ਮੁਖੀ ਮਸੰਦ ਬੁਲਾਕੀ ਦਾਸ ਨੂੰ ਹੁਕਮ ਭੇਜਿਆ ਕਿ ਸਾਡੇ ਵਾਸਤੇ ਇੱਕ ਸੁੰਦਰ ਪਾਲਕੀ, ਜਿਸ ਨੂੰ ਸੱਤ ਸੌ ਤੋਲਾ ਸੋਨਾ ਲੱਗਾ ਹੋਵੇ, ਬਣਵਾ ਕੇ ਸ਼ੀਘਰ ਹੀ ਭੇਜੋ। ਬੁਲਾਕੀ ਦਾਸ ਨੇ ਇਸ ਹੁਕਮ ਅਨੁਸਾਰ ਬੜੀ ਸੁੰਦਰ ਪਾਲਕੀ ਬਣਵਾ ਕੇ ਸਾਹਿਬਜ਼ਾਦੇ ਬਾਲ ਗੋਬਿੰਦ ਰਾਏ ਜੀ ਨੂੰ ਪਟਨੇ ਭੇਜ ਦਿੱਤੀ। ਪਾਲਕੀ ਵੇਖ ਕੇ ਮਾਤਾ ਗੁਜਰੀ ਜੀ ਨੇ ਕਿਹਾ, ਬੇਟਾ, ਤੁਸਾਂ ਵੇਖ ਲਿਆ ਹੈ ਕਿ ਇਹ ਮਸੰਦ ਕਿਤਨੇ ਚੰਗੇ ਤੇ ਆਗਿਆਕਾਰ ਹਨ, ਤੁਹਾਡੇ ਹੁਕਮ ਦੀ ਪਾਲਣਾ ਇਹਨਾਂ ਨੇ ਕਿਤਨੀ ਛੇਤੀ ਕੀਤੀ ਹੈ। ਮਾਤਾ ਗੁਜਰੀ ਜੀ ਨੂੰ ਮਸੰਦਾਂ ਦੀ ਬੇਈਮਾਨੀ ਪ੍ਰਗਟ ਕਰਨ ਵਾਸਤੇ ਆਪ ਜੀ ਨੇ ਇੱਕ ਦਿਨ ਬਹੁਤ ਸਾਰੀਆਂ ਲੱਕੜਾਂ ਮੰਗਵਾ ਕੇ ਅਤੇ ਉਹਨਾਂ ਉੱਤੇ ਉਹ ਸੁੰਦਰ ਪਾਲਕੀ ਰੱਖ ਕੇ ਨਾਲ ਸੁਹਾਗਾ ਲਾ ਕੇ ਅੱਗ ਲਾ ਕੇ ਸਾੜ ਦਿੱਤੀ। ਉਪਰੰਤ ਸੜੀ ਹੋਈ ਪਾਲਕੀ ਦੀ ਸੁਆਹ ਨੂੰ ਸਾਫ਼ ਕਰਕੇ ਉਸ ਵਿੱਚੋਂ ਸੋਨਾ ਵੱਖ ਕਰਕੇ ਜਦ ਤੁਲਾਇਆ ਗਿਆ ਤਾਂ ਕੇਵਲ ਸੱਤਰ ਤੋਲੇ ਹੀ ਸੋਨਾ ਨਿਕਲਿਆ ਅਤੇ ਬਾਕੀ ਛੇ ਸੌ ਤੀਹ ਤੋਲੇ ਪਿੱਤਲ ਨਿਕਲਿਆ। ਆਪ ਜੀ ਨੇ ਮਾਤਾ ਜੀ ਨੂੰ ਦੱਸਿਆ ਕਿ ਇਹ ਤੁਹਾਡਾ ਸਭ ਤੋਂ ਵੱਡਾ ਤੇ ਇਤਬਾਰੀ ਮਸੰਦ ਹੈ, ਜਿਸ ਨੇ ਗੁਰੂ ਕੇ ਕਾਰ ਭੇਟ ਵਿੱਚੋਂ ਸੱਤ ਸੌ ਤੋਲੇ ਦਾ ਮੁੱਲ ਕੱਟ ਕੇ ਪਾਲਕੀ ਨੂੰ ਕੇਵਲ ਦਸਵਾਂ ਹਿੱਸਾ ਹੀ, ਭਾਵ ਸੱਤਰ ਤੋਲੇ ਹੀ ਸੋਨਾ ਲਾਇਆ ਹੈ। ਇਹ ਮਸੰਦ ਵੱਡੇ ਬੇਈਮਾਨ ਹਨ, ਇਹਨਾਂ ਤੇ ਭਰੋਸਾ ਕਰਨਾ ਠੀਕ ਨਹੀਂ ਹੈ। ਇਹ ਮਸੰਦ ਪ੍ਰਥਾ ਧੰਨ ਧੰਨ ਗੁਰੂ ਅਮਰਦਾਸ ਜੀ ਨੇ ਵੀ ਬੰਦ ਕਰ ਦਿੱਤੀ ਸੀ, ਪਰ ਇਹਨਾਂ ਨੇ ਗੁਰੂ ਸਾਹਿਬ ਜੀ ਅੱਗੇ ਮਿੰਨਤ ਤਰਲਾ ਕਰਕੇ ਫਿਰ ਆਪਣੀ ਇਹ ਕਾਰ ਸੇਵਾ ਆਰੰਭ ਕਰ ਦਿੱਤੀ ਸੀ। ਉਸ ਤੋਂ ਬਾਅਦ ਚ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਵੀ ਇਹਨਾਂ ਨੂੰ ਵਰਜਿਆ ਸੀ, ਪਰ ਇਹ ਫਿਰ ਵੀ ਬਾਜ ਨਹੀਂ ਆਏ। ਉਸ ਤੋਂ ਬਾਅਦ ਚ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਵੀ ਕੁਝ ਕੁ ਮਸੰਦ ਬੇਈਮਾਨੀਆਂ ਕਰਦੇ ਰਹੇ ਅਤੇ ਅੰਤ ਵਿੱਚ ਕੁਝ ਕੁ ਮਸੰਦਾਂ ਨੂੰ ਫੜ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਅਗਨ ਭੇਟ ਵੀ ਕੀਤੇ ਸਨ। ਅਗਰ ਆਪ ਜੀ ਇਸ ਤਰ੍ਹਾਂ ਦੀਆਂ ਹੋਰ ਗੁਰੂ ਇਤਿਹਾਸਕ ਵੀਡੀਓ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਇੱਕ ਵਾਰ ਸਤਨਾਮ ਸ਼੍ਰੀ ਵਾਹਿਗੁਰੂ ਵੀ ਜ਼ਰੂਰ ਲਿਖਣਾ ਜੀ। ਅਸੀਂ ਆਪ ਜੀ ਦੇ ਸਨਮੁਖ ਇਸ ਤਰ੍ਹਾਂ ਦੀਆਂ ਇਤਿਹਾਸਕ ਅਤੇ ਰੌਚਕ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸੋ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।